ਪੰਜਾਬ ਦੀਆਂ ਜ਼ਮੀਨਾਂ ਲਗਾਤਾਰ ਐਕਵਾਇਰ ਹੋ ਰਹੀਆਂ ਨੇ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਜਾਂ ਨੈਸ਼ਨਲ ਇਕਨੋਮਿਕ ਕੋਰੀਡੋਰ ਬਣਾਏ ਜਾ ਰਹੇ ਨੇ, ਉਹਦੇ ਤਹਿਤ ਪੰਜਾਬ ਦੀਆਂ ਕਿਸਾਨਾਂ ਦੀਆਂ ਸੈਂਕੜੇ ਹਜ਼ਾਰਾਂ ਏਕੜ ਜਿਹੜੀ ਜ਼ਮੀਨਾਂ, ਉਹ ਜ਼ਮੀਨਾਂ ਲਈ ਜਾ ਰਹੀਆਂ। ਇਹ ਸਿਲਸਿਲਾ ਕੋਈ ਅੱਜ ਦਾ ਨਹੀਂ, ਇਹ ਸਿਲਸਿਲਾ ਬੜਾ ਪੁਰਾਣਾ ਚੱਲ ਰਿਹਾ। ਅੱਜ ਜ਼ਿਲ੍ਹਾ ਪਟਿਆਲਾ ਦੇ ਪਿੰਡ ਖੜੌਲੀ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਅੱਜ ਤੋਂ ਕਈ ਸਾਲ ਪਹਿਲਾਂ ਕਿਸਾਨਾਂ ਦੀ ਜ਼ਮੀਨ ਐਕਵਾਇਰ ਹੋਈ ਸੀ ਤੇ ਕਿਸਾਨ ਹੁਣ ਸੰਘਰਸ਼ ਕਰ ਰਹੇ ਨੇ ਕਿ ਜਿਹੜੀ ਇਹ ਜ਼ਮੀਨ ਇੱਕ ਸੀਲ ਇੰਡਸਟਰੀ ਨੇ ਲਈ ਸੀ, ਕਿ ਇਹ ਜ਼ਮੀਨ ਸਾਨੂੰ ਵਾਪਸ ਕੀਤੀ ਜਾਵੇ ਐਜ਼ ਪਰ ਲਾ, ਕਿ ਇਹ ਜ਼ਮੀਨ ਦੇ ਉੱਪਰ ਜੇਕਰ ਕੋਈ ਪ੍ਰੋਜੈਕਟ ਲਾਂਚ ਨਹੀਂ ਹੁੰਦਾ ਹੈਗਾ ਤਾਂ ਇਹ ਜ਼ਮੀਨ ਕਿਸਾਨਾਂ ਨੂੰ ਵਾਪਸ ਚਲੀ ਜਾਣੀ ਚਾਹੀਦੀ ਹੈ, ਜਿਹੜੀ ਜ਼ਮੀਨ ਕਿਸੇ ਕਾਨੂੰਨ ਦੇ ਤਹਿਤ ਕਿਸਾਨਾਂ ਤੋਂ ਲਈ ਗਈ ਹੈ। ਜ਼ਮੀਨ ਦਾ ਕੀ ਰੇਟ ਮਿਲਿਆ, ਕਿੰਨੇ ਸਾਲ ਪਹਿਲਾਂ ਜ਼ਮੀਨ ਐਕਵਾਇਰ ਹੋਈ ਹੈ, ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ Sath Television ਦੇਖ ਰਹੇ ਹੋ, ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਓ, ਕਿਉਂਕਿ ਲਗਾਤਾਰ ਜਿਹੜੇ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਪ੍ਰੋਜੈਕਟ ਨੇ, ਉਹ ਪ੍ਰੋਜੈਕਟ ਅਸੀਂ ਤੁਹਾਡੇ ਤੱਕ ਸਾਂਝਾ ਕਰਦੇ ਰਹਿੰਦੇ ਹਾਂ। ਜਿਹੜੇ ਦੋਸਤ ਸਾਨੂੰ ਦੇਖ ਰਹੇ ਨੇ, ਚੈਨਲ ਕਰ ਲੈਣ ਉਹ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਕੋਈ ਹੋਰ ਇਦਾਂ ਦੀ ਵੀਡੀਓ ਲੈ ਕੇ ਆਵਾਂਗੇ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ। ਉਹ ਸਾਡੇ ਨਾਲ ਤਮਾਮ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਉਹ ਮੌਜੂਦ ਨੇ। ਸਾਡੇ ਨਾਲ ਹਰਿੰਦਰ ਸਿੰਘ ਲਾਖਾ ਨੇ, ਸ਼ਹੀਦ ਭਗਤ ਸਿੰਘ ਸੰਘਰਸ਼ ਕਮੇਟੀ ਦੇ ਮੁੱਢਲੇ ਆਗੂ ਨੇ ਇਹ। ਹਰਿੰਦਰ ਜੀ, ਜਿਹੜੀ ਇਹ ਜ਼ਮੀਨ ਹੈ ਜਿੱਥੇ ਆਪਾਂ ਖੜੇ ਹਾਂ ਹੁਣ, ਇਹ ਜ਼ਮੀਨ ਕਦੋਂ ਐਕਵਾਇਰ ਕੀਤੀ ਗਈ ਸੀ?
ਇਹ ਅੱਜ ਤੋਂ ਬਹੁਤ ਲੰਬਾ ਸਮਾਂ ਪਹਿਲਾਂ ਜਦ ਬੇਅੰਤ ਸਿੰਘ ਦੀ ਸਰਕਾਰ ਤੀ, 1,45,000 ਪ੍ਰਤੀ ਏਕੜ ਦੇ ਹਿਸਾਬ ਨਾਲ ਐਕਵਾਇਰ ਕਰੀ ਗਈ ਕਿ ਇੱਥੇ ਅਸੀਂ ਇੰਡਸਟਰੀ ਲਾ ਕੇ ਰੁਜ਼ਗਾਰ ਪੈਦਾ ਕਰਾਂਗੇ। ਉਹਦੇ 'ਚ ਬਕਾਇਦਾ ਇੱਕ ਐਗਰੀਮੈਂਟ ਹੋਇਆ ਵੀ 10 ਸਾਲ 'ਚ ਇਹ ਸਾਰੀ ਜ਼ਮੀਨ 'ਤੇ ਅਸੀਂ ਇੰਡਸਟਰੀ ਲਾਵਾਂਗੇ, ਪਾਵਰ ਪਲਾਂਟ ਲਾਵਾਂਗੇ। ਲੇਕਿਨ ਹੁਣ ਤੁਸੀਂ ਦੇਖੋ 30 ਸਾਲ ਦਾ ਸਮਾਂ, 40 ਸਾਲ ਹੋ ਗਏ ਇਸ ਜ਼ਮੀਨ ਨੂੰ ਖਰੀਦੀ ਹੋਈ ਨੂੰ, ਲੇਕਿਨ ਉਸ ਨੂੰ ਦੁਬਾਰਾ ਦੁਬਾਰੇ ਕਿਸ ਤਰ੍ਹਾਂ ਉਹ ਵਧਾ ਵਧਾ ਕੇ ਅੱਗੇ ਕੰਪਨੀਆਂ ਨੂੰ ਵੇਚ ਕੇ ਹੁਣ ਬਿਲਡਰਾਂ ਨੂੰ ਵੇਚ ਦਿੱਤੀ ਜ਼ਮੀਨ। ਇਹ ਬਿਲਡਰਾਂ ਨੂੰ ਵੇਚਣ ਵਾਸਤੇ ਤਾਂ ਜ਼ਮੀਨ ਐਕਵਾਇਰ ਨਹੀਂ ਨਾ ਕਰੀ ਗਈ ਸੀ ਵੀ ਕਰੋੜਾਂ ਅਰਬਾਂ ਰੁਪਈਏ ਦਾ ਜਿਹੜਾ ਮੁਨਾਫਾ ਉਹ ਸਰਮਾਏਦਾਰੀ ਕਮਾ ਜੇ। ਇਸ ਕਰਕੇ ਇੱਕ ਸਾਰਾ ਕੁਛ ਬੜਾ ਇੱਕ ਫਰਾਡ ਹੈ, ਬਹੁਤ ਵੱਡਾ ਇੱਕ ਸਕੈਂਡਲ ਹੈ। ਇਹਦੇ ਦੇ ਸਾਰੇ ਦੇ ਜਾਂਚ ਪੜਤਾਲ ਹੋ ਕੇ ਜਿਹੜੀ ਜ਼ਮੀਨ ਹੈ ਉਹ ਡੀ ਨੋਟੀਫਾਈ ਹੋ ਕੇ ਕਿਸਾਨਾਂ ਨੂੰ ਵਾਪਸ ਮਿਲਣੀ ਚਾਹੀਦੀ ਹੈ। ਉਸ ਵਾਸਤੇ ਜਿਹੜਾ ਸੰਘਰਸ਼ ਹੈ ਜਥੇਬੰਦੀਆਂ ਐਸਕੇਐਮ ਦੇ ਥੱਲੇ ਬਹੁਤ ਲੰਬੇ ਸਮੇਂ ਤੋਂ ਕਰ ਰਹੀਆਂ।
ਕਿੰਨੀ ਜ਼ਮੀਨ ਹੈ ਟੋਟਲ?
533 ਏਕੜ ਦਾ ਬਿਨਾਂ ਵਾਹੀ ਤੋਂ, ਬਿਨਾਂ ਜਿਹੜੀ ਉਹ ਕੰਮ 'ਚ ਨਹੀਂ ਆਈ ਉਹ ਪਈ ਹੈ।
533 ਏਕੜ।
533 ਏਕੜ ਜਿਹੜੀ ਜ਼ਮੀਨ ਕਿਸੇ ਮਤਲਬ ਇੱਥੇ ਜੰਗਲ ਬਣ ਗਿਆ, ਅਵਾਰਾ ਪਸ਼ੂ ਜਾਨਵਰ ਕਿੰਨੇ ਪੈਦਾ ਹੋ ਗਏ, ਇਸ ਤੋਂ ਪੈਦਾਵਾਰ ਕਿੰਨੀ ਹੋਣੀ ਸੀ। ਇਸ ਕਰਕੇ ਜਿਹੜਾ ਸਿਸਟਮ ਹੈ, ਪ੍ਰਬੰਧ ਹੈ, ਉਹ ਸਾਰਾ ਸਰਮਾਏਦਾਰੀ ਦੀ ਗੱਲ ਸੁਣਦਾ ਹੈ। ਸਾਡੇ ਕੋਲ ਇੱਕ ਤਾਕਤ ਹੈ ਜਿਹੜੀ ਲੋਕ ਆਵਾਜ਼ ਹੈ, ਉਹਦੇ ਨਾਲ ਆਪਾਂ ਇਸ ਨੂੰ।
ਕਦੇ ਮੀਟਿੰਗ ਹੋਈ ਹੋਵੇ ਇਸ ਸਰਕਾਰ ਦੇ ਨਾਲ, ਮੀਟਿੰਗ ਹੋਈ ਵੀ ਆਮ ਆਦਮੀ ਪਾਰਟੀ ਦੇ ਨਾਲ? ਇਸ ਤੋਂ ਪਹਿਲਾਂ ਇੰਨੇ ਸਮੇਂ ਦੇ ਵਿੱਚ ਤਾਂ ਅਕਾਲੀ ਦਲ ਵੀ ਕਈ ਵਾਰ ਰਹਿ ਕੇ ਚਲਾ ਗਿਆ, ਕਾਂਗਰਸ ਵੀ ਰਹਿ ਕੇ ਚਲੀ ਗਈ। ਕਦੇ ਕਿਸੇ ਨੇ ਕਿਸੇ ਨਾਲ ਕੋਈ ਰਾਬਤਾ ਬਣਿਆ? ਜੇਕਰ ਰਾਬਤਾ ਬਣਿਆ ਜਾਂ ਫਿਰ ਜਿਹੜਾ ਸਿਵਲ ਪ੍ਰਸ਼ਾਸਨ ਹੈ ਜਾਂ ਪੋਲੀਟੀਕਲ ਲੋਕ ਨੇ, ਕੋਈ ਸਰਕਾਰ ਨੇ, ਉਹ ਕਹਿੰਦੇ ਕੀ ਨੇ?
ਵੋਟਾਂ ਦੇ ਟਾਈਮ ਸਾਰਾ ਕੁਝ ਕਹਿੰਦੇ ਵੀ ਅਸੀਂ ਹਾਂ ਸਾਨੂੰ ਵੋਟਾਂ ਪਾ ਦਿਓ, ਅਸੀਂ ਜ਼ਮੀਨ ਹੈ ਜਿਹੜੀ ਤੁਹਾਨੂੰ ਇਹ ਡੀ ਨੋਟੀਫਾਈ ਕਰਾ ਕੇ ਕਿਸਾਨਾਂ ਨੂੰ ਦੇ ਦਾਂਗੇ। ਵੋਟਾਂ ਲੈ ਕੇ ਚਲੇ ਜਾਂਦੇ ਆ, ਦੁਬਾਰੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਜਦੋਂ ਗੱਦੀਆਂ ਤੇ ਬੈਠ ਗਏ, ਸਾਰਿਆਂ ਦਾ ਖਾਸਾ ਜਿਹੜਾ ਇੱਕੋ ਜਿਹਾ ਹੈ।
ਸਰਮਾਏਦਾਰੀ ਦੀਆਂ ਜਿਹੜੀਆਂ ਸਰਕਾਰਾਂ, ਇਹਨਾਂ ਦਾ ਖਾਸਾ ਇੱਕੋ ਜਿਹਾ ਹੈ, ਇਹ ਸਰਮਾਏਦਾਰੀ ਦਾ ਇਹ ਹੱਕ ਪੂਰਦੀਆਂ, ਲੋਕ ਜਿਹੜੀ ਆਵਾਜ਼ ਹੈ ਉਹਦੀ ਗੱਲ ਘੱਟ ਸੁਣਦੀਆਂ।
ਜੇਕਰ ਅੱਜ ਤੁਸੀਂ ਇੱਥੇ ਦਿਨ ਰੱਖਿਆ ਸੀ ਕਿ ਅਸੀਂ ਇਹ ਜ਼ਮੀਨ ਵਾਹਾਂਗੇ, ਇਹ ਜ਼ਮੀਨ ਦਾ ਅਸੀਂ ਕਬਜ਼ਾ ਮੁੜ ਲਵਾਂਗੇ, ਤੇ ਪ੍ਰਸ਼ਾਸਨ ਨੇ ਫਿਰ ਆ ਕੇ ਕੀ ਕਿਹਾ ਤੁਹਾਨੂੰ?
ਡੀਐਸਪੀ ਸਾਹਿਬ ਕਹਿੰਦੇ ਕੱਲ੍ਹ ਨੂੰ ਕੰਪਨੀ ਵਾਲਿਆਂ ਨਾਲ ਮੀਟਿੰਗ ਕਰਾ ਦਾਂਗੇ। ਕੰਪਨੀ ਦਾ ਸਵਾਲ ਨਹੀਂ ਹੈ, ਸਵਾਲ ਸਰਕਾਰ ਦਾ ਹੈ। ਸਰਕਾਰ ਨੇ ਇਹਨੂੰ ਐਕਵਾਇਰ ਕਰਿਆ, ਸਰਕਾਰ ਇਹ ਡੀ ਨੋਟੀਫਾਈ ਕਰਕੇ ਇਹਨੂੰ ਵਾਪਸ ਕਰ ਸਕਦੀ ਹੈ। ਲੇਕਿਨ ਉਹ ਕਹਿੰਦੇ ਕੱਲ੍ਹ ਨੂੰ ਐਸਡੀਐਮ ਸਾਹਿਬ ਨਾਲ, ਕੰਪਨੀ ਨਾਲ ਤੁਹਾਡੀ 1 ਵਜੇ ਮੀਟਿੰਗ ਕਰਾ ਦਾਂਗੇ। ਹੁਣ ਦੇਖੋ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬ ਹਨ ਉਹ ਕੀ ਫੈਸਲਾ ਲੈਂਦੇ ਆ। ਅੱਜ ਦਾ ਜਿਹੜਾ ਸਾਡਾ ਐਕਸ਼ਨ ਹੈ ਉਹ ਕਾਮਯਾਬ ਐਕਸ਼ਨ ਹੈ।
ਤੇ ਕਿਸਾਨ
ਅਸੀਂ ਜ਼ਮੀਨ 'ਚ ਅੱਜ ਮਤਲਬ ਆਉਣਾ ਸੀਗਾ ਵੀ ਸਾਡੀ ਇਹ ਜ਼ਮੀਨ ਹੈ, ਅਸੀਂ ਉਸ ਜ਼ਮੀਨ 'ਚ ਪਹੁੰਚ ਗਏ। ਹੁਣ ਅਗਲੀ ਜਿਹੜੀ ਕਾਰਵਾਈ ਉਹ ਜਥੇਬੰਦੀਆਂ ਦੀ ਮੀਟਿੰਗ ਨਾਲ ਅਗਲੀ ਤੈਅ ਹੋਏਗੀ।
ਕਦੇ ਸਰਕਾਰ ਦੇ, ਕਿਸੇ ਵੀ ਸਰਕਾਰ ਦੇ, ਤਿੰਨੋਂ ਦੇ ਵਿੱਚੋਂ, ਤਿੰਨੇ ਸਰਕਾਰਾਂ ਦੇ ਵਿੱਚੋਂ ਸਰਕਾਰ ਦੇ ਕਿਸੇ ਸੁਪਰੀਮੋ ਨਾਲ ਗੱਲਬਾਤ ਹੋਈ ਇਸ ਮਾਮਲੇ ਨੂੰ ਲੈ ਕੇ 10-15 ਸਾਲਾਂ ਦੇ ਵਿੱਚ ਜਾਂ ਜਦੋਂ ਦਾ ਇਹ ਧਰਨਾ ਲੱਗ ਰਿਹਾ ਉਦੋਂ ਤੋਂ ਲੈ ਕੇ?
ਜਿਹੜੇ ਚੀਫ ਸੈਕਟਰੀ ਆ ਉਹਨਾਂ ਤੱਕ ਗੱਲ ਹੋਈ ਹੈ, ਜਿਹੜੇ ਸਰਕਾਰ ਚਲਾਉਂਦੇ ਆ ਅਸਲ 'ਚ, ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਹੈ, ਬਾਦਲ ਦੀ ਸਰਕਾਰ ਹੈ, ਉਹਨਾਂ ਨਾਲ ਅਜੇ ਤੱਕ ਕੋਈ ਮੀਟਿੰਗ ਤੈਅ ਨਹੀਂ ਹੋਈ।
ਉਹਨਾਂ ਨਾਲ ਨਹੀਂ ਕੋਈ ਹੋਈ। ਕੋਈ ਮੰਗ ਨਹੀਂ ਹੈਗੀ ਤੁਹਾਡੀ ਕਿ ਸਾਡੀ ਸੀਐਮ ਨਾਲ ਸਿੱਧੀ ਮੀਟਿੰਗ ਕਰਾਈ ਜਾਵੇ?
ਨਹੀਂ, ਮੰਗੇ ਇਹੀ ਹੈ ਸਾਡੀ ਤਾਂ ਵੀ ਜੇ ਸਰਕਾਰ ਦਾ ਸਵਾਲ ਹੈ, ਸਰਕਾਰ ਨਾਲ ਗੱਲ ਹੋਣੀ ਚਾਹੀਦੀ ਹੈ, ਕੰਪਨੀਆਂ ਨਾਲ ਤਾਂ ਕੋਈ ਤੁੱਕੇ ਨਹੀਂ ਬਣਦੀ।
1,45,000 ਰੁਪਏ ਏਕੜ ਨੂੰ ਲੈ ਕੇ ਅੱਗੇ ਕਿਸੇ ਕੰਪਨੀ ਨੂੰ ਵੇਚ ਦਿੱਤੀ ਗਈ ਅੱਜ ਕਰੋੜਾਂ ਦੇ ਵਿੱਚ, ਕਿ ਇਹ ਇੱਕ ਵੱਡਾ ਮੁਨਾਫੇ ਦਾ ਦੌਰ ਰਿਹਾ ਫਿਰ ਇਹ ਤਾਂ।
ਇਹੀ ਤਾਂ ਦੇਖਣ ਵਾਲੀ ਗੱਲ ਹੈ। ਜਿਹੜੇ ਪਰਪਜ਼ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰੀ ਹੈ, ਜੇ ਤੁਸੀਂ ਉਸ ਨੂੰ ਪੂਰਾ ਨਹੀਂ ਕਰਦੇ ਫਿਰ ਤਾਂ ਕਾਨੂੰਨ ਕਹਿੰਦਾ ਵੀ ਤੁਸੀਂ ਇਹਨੂੰ ਡੀ ਨੋਟੀਫਾਈ ਕਰਕੇ ਉਹਨਾਂ ਨੂੰ ਵਾਪਸ ਕਰੋ।
ਬਿਲਕੁਲ। ਸੋ ਸਾਡੇ ਨਾਲ ਨੌਜਵਾਨ ਵੀ ਨੇ। ਤੁਹਾਨੂੰ ਕੀ ਲੱਗਦਾ ਕਿ ਸ਼ਾਇਦ ਤੁਹਾਡਾ ਤਾਂ ਜਨਮ ਵੀ ਨਹੀਂ ਉਦੋਂ ਹੋਇਆ ਹੋਣਾ ਜਦੋਂ ਇਹ ਜ਼ਮੀਨ ਐਕਵਾਇਰ ਹੋਈ?
ਹਾਂਜੀ ਹਾਂ, ਸਾਡੇ ਜਨਮ ਤੋਂ ਪਹਿਲਾਂ ਹੀ ਐਕਵਾਇਰ ਹੋਈ ਹੈ ਜ਼ਮੀਨ ਜੀ। ਹੁਣ ਤਾਂ ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਇੱਥੇ ਹੀ। ਅੱਜ ਜ਼ਮੀਨ ਬਾਣੇ ਦੇ ਕਰ ਰਹੇ ਹਾਂ, ਸਾਰੇ ਯੂਨੀਅਨਾਂ ਇਕੱਠੀ ਹੋਈ ਹੋਈਆਂ ਨੇ। ਅੱਜ ਜ਼ਮੀਨ ਬਾਵਾਂਗੇ ਅੱਜ ਹੀ ਆਪਣੀ ਜੀ। ਕੋਈ ਸਰਕਾਰ ਸਾਡੀ ਸਾਰ ਨਹੀਂ ਲੈਂਦੀ ਜੀ। 3 ਸਾਲਾਂ ਤੋਂ ਧਰਨਾ ਕੰਟੀਨਿਊ ਚੱਲ ਰਿਹਾ ਜੀ, ਕੋਈ ਪੁੱਛੇ ਗਿੱਛੇ ਨਹੀਂ, ਸਭ MLA ਲਾਰੇ ਲਾਈ ਜਾਂਦੇ ਆ ਜੀ।
ਸੋ ਸਾਡੇ ਨਾਲ ਬਜ਼ੁਰਗ ਵੀ ਨੇ। ਬਜ਼ੁਰਗ, ਤੁਹਾਡੀ ਤਾਂ ਦੇਖ ਰੇਖ ਦੇ ਵਿੱਚ ਇਹ ਐਕਵਾਇਰ ਹੋਈ ਹੋਣੀ, ਇੱਥੇ ਆ ਜਾਓ, ਤੁਹਾਡੇ ਤਾਂ ਸਾਰੇ ਸਾਹਮਣੇ ਹੋਣਾ
ਹਾਂ ਜੀ ਹਾਂ, ਸਾਡੇ ਸਾਹਮਣੇ ਹੋਈ ਹੈ ਜ਼ਮੀਨ ਜੀ।
ਜੀ। ਉਦੋਂ ਫਿਰ ਜਿਹੜੇ ਉਦੋਂ ਕਿਸਾਨਾਂ ਦਾ ਕੀ ਕਹਿਣਾ ਸੀ ਜਦੋਂ ਇਹ ਜ਼ਮੀਨ ਐਕਵਾਇਰ, ਕਿਸਾਨਾਂ ਦਾ ਕੀ ਕਹਿਣਾ ਸੀ?
ਉਹ ਤਾਂ ਦੇਣੇ ਨੂੰ ਤਿਆਰ, ਉਹ ਤਾਂ ਦੇਣ ਨੂੰ ਜ਼ਮੀਨ ਤਿਆਰ ਨਹੀਂ ਤੇ ਸਰਕਾਰ ਨੇ ਲਾਰੇ ਲਾ ਕੇ ਵੀ ਤੁਹਾਡੇ ਇੱਥੇ ਵਧੀਆ ਫੈਕਟਰੀਆਂ ਲੱਗੀਆਂ, ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਖੁਸ਼ਹਾਲੀ ਆ ਜਾਏਗੀ, ਤਾਂ ਕਰਕੇ।
ਅੱਛਾ, ਜਿਹੜੀ ਫੈਕਟਰੀ ਲੱਗੀ ਵੀ ਇਸ ਜ਼ਮੀਨ ਦੇ ਵਿੱਚ, ਉਹਨੇ ਕਿੰਨਾ ਕੁ ਰੁਜ਼ਗਾਰ ਦਿੱਤਾ?
ਉਹ 'ਚ ਵੀ ਬਹੁਤ ਘੱਟ ਬੰਦੇ ਆ, ਬਾਹਰ ਕੇ ਬੰਦੇ ਆ ਜੀ, ਬਾਹਰਲੀ ਸਟੇਟਾਂ ਗਏ ਆ। ਹਾਂਜੀ, ਇੱਥੇ ਕੋਈ ਥੋੜ੍ਹੇ ਬੰਦਿਆਂ ਨੂੰ
ਯਾਨੀ ਕਿ ਇਲਾਕੇ ਦਾ ਤਾਂ ਉਜਾੜਾ ਹੋਇਆ, ਇਲਾਕੇ ਨੂੰ ਕੋਈ ਫਾਇਦਾ ਨਹੀਂ ਹੋਇਆ ਜੀ।
ਬਹੁਤ ਜ਼ਿਆਦਾ ਹੋਇਆ ਜੀ ਜਾੜਾ ਇਲਾਕੇ ਨੂੰ ਤਾਂ।
ਲਾਖਾ ਜੀ, ਇਹ ਵੀ ਇੱਕ ਦੇਖੋ ਬੜੀ ਤਰਾਸਦੀ ਰਹੀ ਆਪਣੇ ਤਾਂ ਘਨੌਰ ਹਲਕੇ ਦੇ ਵਿੱਚ ਲਗਾਤਾਰ ਫੈਕਟਰੀਆਂ ਆ ਰਹੀਆਂ ਨੇ। ਕਿਹਾ ਆਹੀ ਜਾਂਦਾ ਕਿ ਜਿਸ ਏਰੀਏ ਦੇ ਵਿੱਚ ਫੈਕਟਰੀ ਲੱਗੂਗੀ ਉੱਥੇ ਡਿਵੈਲਪਮੈਂਟ ਹੋਊਗੀ, ਉਸ ਏਰੀਏ ਦੇ ਜਿਹੜੇ ਲੋਕ ਹੋਣਗੇ, ਨੌਜਵਾਨ ਹੋਣਗੇ, ਬੇਰੁਜ਼ਗਾਰੀ ਦੂਰ ਹੋਊਗੀ, ਉਸ ਏਰੀਏ ਦੇ ਵਿੱਚ ਤੇਜ਼ੀ ਆਊਗੀ, ਪਿੰਡ ਡਿਵੈਲਪ ਹੋਣਗੇ। ਕੀ ਤੁਹਾਡੀ ਨਿਗਾਹ ਦੇ ਵਿੱਚ ਇਹੋ ਜਿਹਾ ਹੋਇਆ? ਤੁਸੀਂ ਵੀ ਸੰਘਰਸ਼ਾਂ ਦੇ ਵਿੱਚ ਰਹੇ ਹੋ।
ਰੁਜ਼ਗਾਰ ਹੈ ਜਿਹੜਾ ਪ੍ਰੋਪਰ ਜਿਸ ਤਰ੍ਹਾਂ ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਅਸਲ 'ਚ ਉਹਦੇ 'ਚ ਵੀ ਬਹੁਤ ਵੱਡਾ ਇੱਕ ਛੁਪੀ ਹੋਈ ਬੇਰੁਜ਼ਗਾਰੀ ਹੈ।
10,000 12,000 ਤੇ ਮਤਲਬ 12-12 ਘੰਟੇ ਕੰਮ ਕਰਾਉਣਾ, ਇਹਨੂੰ ਆਪਾਂ ਰੁਜ਼ਗਾਰ ਥੋੜ੍ਹੀ ਕਹਿੰਦੇ ਹਾਂ। ਇਹ ਤਾਂ ਸ਼ੋਸ਼ਣ ਹੋ ਰਿਹਾ ਲੋਕਾਂ ਦਾ।
ਸ਼ੋਸ਼ਣ ਹੋ ਰਿਹਾ।
ਇਸ ਕਰਕੇ ਇਸ 'ਤੇ ਵੀ ਬਹੁਤ ਵੱਡੀ ਜਿਹੜੀ ਲੜਾਈ ਉਹ ਸਾਨੂੰ ਲੜ ਕੇ, ਜੇ ਰੁਜ਼ਗਾਰ ਪ੍ਰੋਪਰ ਮਿਲੇ ਨੌਜਵਾਨਾਂ ਨੂੰ ਫਿਰ ਬਾਹਰ ਨੂੰ ਕੀ ਜਾਣ।
ਅੱਛਾ, ਇੱਕ ਗੱਲ ਦੱਸੋ, ਜਦੋਂ ਸਰਕਾਰ ਨੇ ਵੋਟ ਲੈਣੀ ਹੁੰਦੀ ਹੈ ਉਦੋਂ ਤਾਂ ਤੁਹਾਡੇ ਵਰਗੇ ਲੋਕ ਨੇ ਕਿ ਸਾਨੂੰ ਵੋਟ ਪਾ ਦਿਓ, ਜਦੋਂ ਬਣ ਗਈ ਸਰਕਾਰ ਫਿਰ ਤੁਹਾਡੇ ਲਈ ਡੰਡਾ।
ਇਹ ਤਾਂ ਸਰਕਾਰਾਂ ਦਾ ਖਾਸਾ ਹੈ ਨਾ, ਹੁਣ ਕਰੀਏ ਕਿਆ, ਸਾਡੀ ਵੀ ਮਜਬੂਰੀ ਸੀਗੀ।
ਆਪਾਂ ਬਜ਼ੁਰਗਾਂ ਤੋਂ ਸਮਝਾਂਗੇ ਹੋਰ। ਫਿਰ ਉਦੋਂ ਕੀ ਕਹਿਣਾ ਸੀ ਕਿ ਅਸੀਂ ਜ਼ਮੀਨ ਦਿੰਦੇ ਨਹੀਂ?
ਹਾਂ, ਲੋਕਾਂ ਨੇ ਤਾਂ ਵਿਰੋਧ ਕਰਿਆ ਜੀ, ਕੋਈ ਜ਼ਮੀਨ ਡੀ ਨੋਟੀਫਾਈ ਵੀ ਕਰਾ ਲਈ ਜੀ। ਜੱਟ ਤਾਂ ਕਹੇ ਤੇ ਵੀ ਅਸੀਂ ਜ਼ਮੀਨ ਦੇਣੀ ਚਾਹੁੰਦੇ, ਸਰਕਾਰ ਨੇ ਜ਼ਬਰਦਸਤੀ ਇਨਕੁਆਇਰ ਕਰ ਲਈ ਜੀ।
ਜ਼ਬਰਦਸਤੀ ਐਕਵਾਇਰ ਕਰ ਲਈ। ਉਦੋਂ 1,45,000 ਰੁਪਏ ਏਕੜ ਦਾ ਦਿੱਤਾ ਗਿਆ ਸੀ
ਹਾਂ ਜੀ, ਹਾਂ ਜੀ, ਏਕੜ ਕਾ ਤੇ 1,45,000 ਜੀ।
ਤੇ ਉਦੋਂ ਕਿਸਾਨ ਖੁਸ਼ ਨਹੀਂ ਸੀ।
ਨਾ ਜੀ, ਖੁਸ਼ ਨਹੀਂ ਥੇ ਜੀ।
ਤੇ ਕਿੰਨੇ ਪਿੰਡਾਂ ਦੀ ਜ਼ਮੀਨ ਇਹ?
ਇਹ ਤਕਰੀਬਨ ਉਸ ਟਾਈਮ ਤਾਂ 8 ਪਿੰਡਾਂ ਦੀ ਜ਼ਮੀਨ ਤੀ, ਕੁਛ ਨੋਟੀਫਾਈ ਹੋ ਗਈ ਜੀ।
ਡੀਨੂ ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਤਾਂ ਢੀਂਡਸਾ ਹੀ, ਮੇਰੀ ਜਖੜਾਂ ਜ਼ਮੀਨ ਹੈ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੈਂ ਨਾਭੇ ਹਲਕਾ।
ਨਾਭੇ ਤੋਂ। ਤੁਹਾਨੂੰ ਕੀ ਲੱਗਦਾ ਕਿ ਤੁਸੀਂ ਜਥੇਬੰਦੀ ਨਾਲ ਜੁੜੇ ਹੋਏ ਹੋ, ਜਥੇਬੰਦੀਆਂ ਲਗਾਤਾਰ ਲੜਾਈ ਲੜਦੀਆਂ ਨੇ ਕਿ ਜ਼ਮੀਨਾਂ ਨਾ ਕਿਸਾਨਾਂ ਦੀਆਂ ਲਿਓ?
ਜੀ ਜੀ, ਅਸੀਂ ਕਬਜ਼ਾ ਕਿਸਾਨਾਂ ਨੂੰ ਦਵਾਵਾਂਗੇ ਜੀ, ਕਬਜ਼ ਬਣਾਵਾਂਗੇ ਇੱਥੇ।
ਕਬਜ਼ੇ ਬਣਾਓਗੇ, ਲੜੋਗੇ ਜਦੋਂ ਤੱਕ ਉਹ ਨਹੀਂ ਹੁੰਦਾ?
ਕਬਜ਼ ਬਣਾਵਾਂਗੇ। ਨਾ ਜੀ, ਲੜਾਂਗੇ ਨਹੀਂ, ਧੱਕੇ ਨਾਲ ਕਬਜ਼ਾ ਲਵਾਂਗੇ। ਇਹ ਤਾਂ ਵੇਚ ਰਹੇ ਬਿਲਡਰਾਂ ਨੂੰ, ਤੁਹਾਨੂੰ ਦੱਸੇ ਗਏ ਨੇ ਇਲਾਕੇ ਦੇ ਲੋਕ।
ਬਿਲਕੁਲ ਬਿਲਕੁਲ। ਸੋ ਦੋਸਤੋ, ਤੁਸੀਂ ਦੇਖੋ ਕਿ ਇਹ ਕਿਸਾਨ ਸੀ ਜਿਹੜੇ ਕਿਸਾਨ ਇੱਥੇ ਪਹੁੰਚੇ ਹੋਏ ਨੇ, ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ ਤੇ ਜਿਨ੍ਹਾਂ ਦਾ ਕਹਿਣਾ ਕਿ ਇਹ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਦਵਾ ਕੇ ਹਟਾਂਗੇ।